ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ। ਬਾਈ ਜੀ ਬਾਈ ਜੀ ਅੱਜ ਦੀ ਵੀਡੀਓ ਪਿੰਡ ਮਾਨਸਾ ਚੋਂ ਬਣ ਰਹੀ ਆ, ਜਿਸ ਦੇ ਵਿੱਚ ਤੁਹਾਡੇ ਲਈ ਬਹੁਤ ਸੋਹਣੀਆਂ ਸੁਨੱਖੀਆਂ ਦੋ ਮੱਝਾਂ ਲੈ ਕੇ ਬਾਈ ਜੀ ਹਾਜ਼ਰ ਹੋਏ ਆ। ਬਾਈ ਜੀ, ਇੱਕ ਪਹਿਲਾ ਨੰਬਰ ਮੱਝ ਹੈਗੀ ਆ ਦਿਨਾਂ ਦੀ ਸੂਣ ਵਾਲੀ, ਹਫਤੇ ਦੀ ਕੱਚੀ, ਤੇ ਦੂਜਾ ਨੰਬਰ ਬਾਈ ਜੀ ਮੱਝ ਹੈਗੀ ਆ ਤੋਕੜ ਗੱਭਣ, ਮਗਰ ਬਾਈ ਜੀ ਇਹਦੀ ਕੱਟੀ ਆ, ਦੁੱਧ ਵੀ ਹੈਗਾ ਤੇ ਗੱਭਣ ਵੀ ਆ ਬਾਈ ਜੀ। ਤੇ ਬਾਕੀ ਦੀ ਬਾਈ ਜੀ ਡਿਟੇਲ ਤੁਹਾਨੂੰ ਪੂਰੀ ਜਾਣਕਾਰੀ ਬਾਈ ਜੀ ਹੁਣ ਦਾ ਨੰਬਰ ਸਕਰੀਨ ਤੇ ਚੱਲੂਗਾ, ਉਹਨਾਂ ਦਾ ਨੰਬਰ ਲਾ ਕੇ ਬਾਈ ਜੀ ਫੋਨ ਲਾ ਕੇ ਸੰਪਰਕ ਕਰ ਲਿਓ। ਸਾਰੀ ਗੱਲਬਾਤ ਬਾਈ ਜੀ ਮੁੱਲ ਵਾਲੇ ਬਾਰੇ ਵੀ ਤੇ ਇਹਨਾਂ ਦੇ ਦਿਨਾਂ ਬਾਰੇ ਵੀ, ਰਹਿੰਦਿਆਂ ਬਾਰੇ, ਇਹਨਾਂ ਦੇ ਗੱਭਣ ਬਾਰੇ ਡਿਟੇਲ, ਦੁੱਧ ਦੀ ਜਾਣਕਾਰੀ ਸਾਰੀ ਤੁਸੀਂ ਉਹਨਾਂ ਤੋਂ ਲੈ ਸਕਦੇ ਆ। ਕਿਸੇ ਵੀਰ ਦੇ ਕੋਈ ਵੀ ਦੋਨਾਂ ਨਗਾਂ ਦੇ ਵਿੱਚੋਂ ਪਸੰਦ ਆਵੇ ਤੇ ਬਾਈ ਜੀ ਮੋਬਾਈਲ ਨੰਬਰ ਚੱਲੂਗਾ ਸਕਰੀਨ ਦੇ ਉੱਤੇ, ਤੇ ਚੱਲਦੇ ਨੰਬਰ ਤੇ ਬਾਈ ਜੀ ਸੰਪਰਕ ਕਰ ਲਿਓ। ਤੇ ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।
ਕੱਟੀ ਕਿੱਥੇ ਇਹਦੀ? ਆਹ ਕੱਟੀ ਹੈ।